ਨਹੀਂ ਭਰਾ, ਇੱਧਰ ਸੁੱਤੇ ਸੁੱਤੇ ਪਾਣੀ ਆ ਗਿਆ। ਅਸੀਂ ਤਾਂ ਰੂਮ 'ਚ ਸੁੱਤੇ ਹੈਗੇ। ਉਹ ਕਹਿੰਦੇ ਪਾਣੀ ਪਾਣੀ ਹੋ ਗਿਆ ਕੰਮ ਆ। ਦੇਖ, ਸਾਡੇ ਬੈਗ ਬੂਗ ਸਾਰਾ ਕੁਝ ਗਿੱਲਾ ਹੋ ਗਿਆ। ਨਹੀਂ ਬਚੇ, ਸਾਨੂੰ ਤਾਂ ਰੈਸਕਿਊ ਟੀਮ ਨੇ ਆ ਕੇ ਬਚਾਇਆ। ਰੈਸਕਿਊ ਵਾਲੇ ਬੈਠੇ ਆ। ਦੇਖ ਕੀ ਬਣਿਆ ਹੋਇਆ।
ਭਾਰੀ ਬਾਰਿਸ਼ ਦੇ ਕਾਰਨ ਦੁਬਈ ਵਿੱਚ ਮੀਂਹ ਨੇ ਕਰਤਾ ਪਾਣੀ ਪਾਣੀ। ਆਪਣੇ ਪੰਜਾਬੀ ਮੁੰਡਿਆਂ ਨੇ ਸਾਂਝੀ ਕੀਤੀ ਹੈ ਵੀਡੀਓ। ਸੁੱਤੇ ਪਏ ਸੀ ਮੁੰਡੇ ਤੇ ਰਾਤ ਨੂੰ ਰੂਮਾਂ ਦੇ ਵਿੱਚ ਪਾਣੀ ਹੀ ਪਾਣੀ ਹੋ ਗਿਆ। ਰੂਮਾਂ ਦੇ ਵਿੱਚ ਵੇਖ ਸਕਦੇ ਹੋ ਪਾਣੀ ਕਿੰਨਾ ਚੜ ਗਿਆ ਏ। ਸੜਕਾਂ ਤੇ ਏਅਰਪੋਰਟਾਂ ਦਾ ਵੀ ਬੁਰਾ ਹਾਲ ਏ। ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਅਪ੍ਰੈਲ ਮਹੀਨੇ 'ਚ ਜਿੱਥੇ ਯੂਏਈ 'ਚ ਅੰਤਾਂ ਦੀ ਗਰਮੀ ਹੁੰਦੀ ਹੈ, ਪਸੀਨੋ ਪਸੀਨੀ ਹੋਏ ਹੁੰਦੇ ਨੇ ਲੋਕ, ਪਰ ਇਸ ਸਾਲ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਬੱਦਲਾਂ ਨੇ ਸੂਰਜ ਨੂੰ ਢੱਕਿਆ ਹੋਇਆ ਤੇ ਜ਼ੋਰਦਾਰ ਮੀਂਹ ਵੀ ਪੈ ਰਿਹਾ। ਦੁਬਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਪਾਣੀ ਹੋਇਆ ਪਿਆ। ਹੋਰ ਵੀ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕਾਫੀ ਜ਼ਿਆਦਾ ਲੋਕ ਇਹ ਵੀ ਕਹਿ ਰਹੇ ਨੇ ਕਿ ਪਾਣੀ ਦਾ ਸਹੀ ਨਿਕਾਸੀ ਨਾ ਹੋਣ ਕਾਰਨ ਤਾਂ ਕਰਕੇ ਛੇਤੀ ਪਾਣੀ ਭਰ ਜਾਂਦਾ ਸੜਕਾਂ ਤੇ। ਪਹਿਲਾਂ ਅਪ੍ਰੈਲ ਮਹੀਨੇ 'ਚ ਬਹੁਤ ਗਰਮੀ ਦੇਖਣ ਨੂੰ ਮਿਲਦੀ ਸੀ, ਪਰ ਹੁਣ ਮਾਮਲਾ ਉਲਟਾ ਹੋਇਆ ਪਿਆ। ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਦੁਬਈ ਦਾ ਇਹ ਮੌਸਮ ਇੰਨੀ ਛੇਤੀ ਕਿਵੇਂ ਬਦਲ ਸਕਦਾ ਹੈ? ਦੁਬਈ ਦੇ ਵਿੱਚ ਭਾਰੀ ਤਬਾਹੀ ਦੇਖਣ ਨੂੰ ਮਿਲੀ ਹੈ। ਮੀਂਹ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਕਿਵੇਂ ਊਠਾਂ ਨੂੰ ਬਹਾਈ ਫਿਰਦਾ। ਜਦੋਂ ਦੀ ਦੁਨੀਆ ਵਸੀ ਹੈ, ਪਹਿਲੀ ਵਾਰ ਹੋਇਆ ਏਅਰਪੋਰਟ ਵਿੱਚ ਇੰਨਾ ਪਾਣੀ ਖੜਿਆ ਹੋਇਆ। ਵੀਡੀਓ ਤੁਸੀਂ ਦੇਖ ਸਕਦੇ ਹੋ ਅਤੇ ਇਹਨਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਦੋਸਤੋ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਿਓ, ਦੁਬਈ ਦੇ ਵਿੱਚ ਹੋਰ ਨੁਕਸਾਨ ਨਾ।